ਸਾਖੀ ਬਾਬਾ ਬਹਾਦਰ ਬਿਧੀ ਚੰਦ ਜੀ ਦੀ। ਜਿਵੇਂ ਕਿ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਬਾਬਾ ਜੀ ਪਹਿਲਾਂ ਚੋਰੀ ਕਰਦੇ ਸਨ ਅਤੇ ਗੁਰੂ ਸਾਹਿਬ ਦੀ ਸੰਗਤ ਵਿੱਚ ਆਉਣ ਤੋਂ ਬਾਅਦ ਵੀ ਉਹਨਾਂ ਨੇ ਚੋਰੀ ਕਰਨਾ ਜਾਰੀ ਰੱਖਿਆ। ਉਹਨਾਂ ਨੇ ਚੋਰੀ ਕਰਨਾ ਜਾਰੀ ਕਿਉਂ ਰੱਖਿਆ, ਆਓ ਵੀਡੀਓ ਦੇ ਵਿੱਚ ਜਾਣਦੇ ਹਾਂ ਅਤੇ ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਬਾਬਾ ਬਿਧੀ ਚੰਦ ਵੱਲੋਂ ਜਹਾਂਗੀਰ ਦੇ ਬੇਗਮ ਦੇ ਪੈਸੇ ਚੋਰੀ ਕਰਨੇ। ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ ਹਨ। ਬੜਾ ਸੁਹਾਵਣਾ ਮੌਸਮ ਹੈ। ਮਾਤਾ ਗੰਗਾ ਜੀ, ਮਾਤਾ ਦਾਮੋਦਰੀ ਜੀ ਅਤੇ ਮਾਤਾ ਨਾਨਕੀ ਜੀ ਵੀ ਗੁਰੂ ਸਾਹਿਬ ਦੇ ਦਰਬਾਰ ਵਿੱਚ ਬੈਠੇ ਹਨ। ਬਾਬਾ ਬਿਧੀ ਚੰਦ ਜੀ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਖੜ੍ਹੇ ਹਨ। ਮਾਤਾਵਾਂ ਨੇ ਬਾਬਾ ਬਿਧੀ ਚੰਦ ਨੂੰ ਮੁਖਾਤਬ ਹੋ ਕੇ, ਬਾਬਾ ਬਿਧੀ ਚੰਦ ਜੀ, ਤੁਸੀਂ ਗੁਰੂ ਘਰ ਦੇ ਅਨੰਨ ਸੇਵਕ ਹੋ। ਗੁਰੂ ਘਰ ਲਈ ਕਈ ਸੇਵਾਵਾਂ ਕੀਤੀਆਂ ਹਨ। ਤੁਹਾਡੇ ਵਰਗਾ ਸਿਆਣਾ ਤੇ ਚਤੁਰ ਮਨੁੱਖ ਹੋਰ ਕਿਧਰੇ ਵੀ ਦੇਖਣ ਸੁਣਨ ਵਿੱਚ ਨਹੀਂ ਆਇਆ। ਅੱਜ ਸਾਨੂੰ ਸੁਣਾਓ ਕਿ ਤੁਸੀਂ ਕਿਸ ਤਰ੍ਹਾਂ ਚੋਰੀ ਕਰਦੇ ਤੇ ਪਕੜੇ ਵੀ ਨਹੀਂ ਸੀ ਜਾਂਦੇ। ਇਹ ਸੁਣ ਕੇ ਭਾਈ ਬਿਧੀ ਚੰਦ ਨੇ ਕਿਹਾ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਆਉਣ ਤੋਂ ਪਹਿਲਾਂ ਚੋਰੀ ਕਰਿਆ ਕਰਦਾ ਸੀ। ਜਦ ਗੁਰੂ ਸਾਹਿਬ ਜੀ ਕੋਲ ਆਏ ਤਾਂ ਗੁਰੂ ਸਾਹਿਬ ਨੇ ਕਿਹਾ, ਭਾਈ ਪੁਰਖਾ, ਚੋਰੀ ਕਰਨਾ ਛੱਡ ਦੇ। ਤਾਂ ਮੈਂ ਕਿਹਾ, ਗੁਰੂ ਸਾਹਿਬ ਜੀ, ਹੋਰ ਸਭ ਕੁਝ ਮੈਂ ਕਰ ਲਵਾਂਗਾ, ਪਰ ਚੋਰੀ ਨਹੀਂ ਛੱਡ ਸਕਦਾ। ਗੁਰੂ ਸਾਹਿਬ ਨੇ ਦਿਵ ਦ੍ਰਿਸ਼ਟੀ ਨਾਲ ਆਗਮ ਨਿਗਮ ਜਾਣ ਕੇ ਦੇਖਿਆ ਤੇ ਕਿਹਾ, ਤੂੰ ਗੁਰੂ ਘਰ ਲਈ ਬਹੁਤ ਸੇਵਾਵਾਂ ਕਰਨੀਆਂ ਹਨ, ਇਸ ਲਈ ਚੋਰੀ ਭਾਵੇਂ ਕਰ ਲਿਆ ਕਰ, ਪਰ ਇੱਕ ਗੱਲ ਦਾ ਧਿਆਨ ਰੱਖੀਂ, ਚੋਰੀ ਮਜਲੂਮ ਲਈ ਕਰਨੀ, ਕਿਸੇ ਗਰੀਬ ਘਰ ਚੋਰੀ ਨਹੀਂ ਕਰਨੀ। ਅਮੀਰ ਘਰ ਚੋਰੀ ਕਰ, ਉਸ ਦਾ ਥੋੜ੍ਹਾ ਧਨ ਲਿਆ ਕੇ ਗਰੀਬ ਨੂੰ ਦੇ ਦੇਣਾ, ਚੋਰੀ ਦਾ ਧਨ ਆਪਣੇ ਕੋਲ ਨਹੀਂ ਰੱਖਣਾ। ਮੈਂ ਚੋਰੀ ਕਰਿਆ ਕਰਨੀ, ਚੋਰੀ ਦਾ ਮਾਲ ਗਰੀਬਾਂ ਨੂੰ ਦੇ ਦਿਆ ਕਰਨਾ। ਇਸ ਤਰ੍ਹਾਂ ਮੈਂ ਕਈ ਚੋਰੀਆਂ ਕੀਤੀਆਂ ਅਤੇ ਗਰੀਬਾਂ ਦੀ ਸਹਾਇਤਾ ਕੀਤੀ। ਇੱਕ ਦਿਨ ਇੱਕ ਪੰਡਤਾਣੀ ਇਹ ਸੁਣ ਕੇ ਮੇਰੇ ਕੋਲ ਆਈ ਕਿ ਭਾਈ ਬਿਧੀ ਚੰਦ ਬਹੁਤ ਪਰਉਪਕਾਰੀ ਹੈ, ਉਹ ਮਜਲੂਮਾਂ ਦੀ ਸਹਾਇਤਾ ਕਰਦਾ ਹੈ। ਉਸਨੇ ਮੇਰੇ ਪਾਸ ਆ ਕੇ ਬੇਨਤੀ ਕੀਤੀ, ਭਾਈ ਸਾਹਿਬ ਜੀ, ਤੁਸੀਂ ਗੁਰੂ ਕੇ ਸਿੱਖ ਹੋ, ਦੀਨ ਦੀ ਰੱਖਿਆ ਕਰਦੇ ਹੋ। ਮੇਰੀ ਜਵਾਨ ਬੇਟੀ ਵਿਆਹੁਣ ਯੋਗ ਹੈ। ਘਰ ਵਿੱਚ ਗਰੀਬੀ ਦੇ ਕਾਰਨ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਉਸਦਾ ਵਿਆਹ ਕਰ ਸਕੀਏ। ਇਸ ਲਈ ਹਰ ਵੇਲੇ ਚਿੰਤਾ ਵਿੱਚ ਰਹਿੰਦੇ ਹਾਂ। ਤੁਸੀਂ ਸਾਡੀ ਸਹਾਇਤਾ ਕਰੋ। ਮੈਂ ਉਸ ਬੀਬੀ ਨੂੰ ਪੁੱਛਿਆ ਕਿ ਤੈਨੂੰ ਕਿਤਨੇ ਪੈਸੇ ਚਾਹੀਦੇ ਹਨ, ਮੈਨੂੰ ਦੱਸ ਦੇ, ਜਿਸ ਨਾਲ ਤੇਰਾ ਚੰਗਾ ਸਰ ਜਾਵੇਗਾ, ਮੈਂ ਓਨੇ ਪੈਸੇ ਤੈਨੂੰ ਦੇ ਦੇਵਾਂਗਾ। ਇਹ ਸੁਣ ਕੇ ਪੰਡਤਾਣੀ ਨੇ ਕਿਹਾ, 500 ਰੁਪਏ ਵਿੱਚ ਸਾਰਾ ਕਾਰਜ ਨੇਪਰੇ ਚੜ੍ਹ ਜਾਵੇਗਾ। ਮੈਂ ਕਿਹਾ, ਤੇਰਾ ਕਾਰਜ ਹੋ ਜਾਵੇਗਾ, ਪਰਸੋਂ ਇਸ ਸਥਾਨ 'ਤੇ ਆ ਜਾਣਾ।
ਮੈਨੂੰ ਪਤਾ ਲੱਗਾ ਕਿ ਜਹਾਂਗੀਰ ਦੀਆਂ ਬੇਗਮਾਂ ਨੇ ਇੱਕ ਥਾਂ ਟਿਕਾਣਾ ਕਰਨਾ ਹੈ। ਟਿਕਾਣੇ ਵਾਲੀ ਜਗ੍ਹਾ 'ਤੇ ਮੈਂ ਰਾਤ ਨੂੰ ਪਹੁੰਚ ਗਿਆ। ਝਾਤ ਲਾ ਕੇ ਦੇਖਦਾ ਰਿਹਾ। ਜਦੋਂ ਸਾਰੇ ਸੌਂ ਗਏ ਤਾਂ ਬੜੀ ਹੁਸ਼ਿਆਰੀ ਨਾਲ ਪਹਿਰੇਦਾਰਾਂ ਨੂੰ ਹੋਰ ਪਾਸੇ ਉਲਝਾ ਕੇ ਬੇਗਮ ਦੇ ਤੰਬੂ ਵਿੱਚ ਵੜ ਗਿਆ। ਉੱਥੇ ਕਈ ਸੰਦੂਕ ਪਏ ਸਨ। ਮੈਂ ਉਹਨਾਂ ਵਿੱਚ ਲੁਕ ਗਿਆ ਅਤੇ ਸ਼ਕਤੀ ਲਾ ਕੇ ਇੱਕ ਸੰਦੂਕ ਦਾ ਜਿੰਦਰਾ ਤੋੜ ਲਿਆ। ਉਸ ਵਿੱਚ ਕਾਫੀ ਸੋਨਾ, ਪੈਸੇ ਅਤੇ ਹੀਰੇ ਗਹਿਣੇ ਸਨ। ਹੋਰ ਵੀ ਸਾਰੇ ਸੰਦੂਕ ਮਾਇਆ ਅਤੇ ਬੇਸ਼ੁਮਾਰ ਵਸਤੂਆਂ ਨਾਲ ਭਰੇ ਪਏ ਸਨ। ਮੈਂ ਇੱਕ ਪੋਟਲੀ, ਜਿਸ ਵਿੱਚ 500 ਰੁਪਏ ਸਨ, ਚੁੱਕ ਲਈ ਅਤੇ ਬਾਕੀ ਦਾ ਸਾਰਾ ਸਮਾਨ ਉੱਥੇ ਹੀ ਪਿਆ ਰਹਿਣ ਦਿੱਤਾ। ਉਹ 500 ਰੁਪਈਆ ਮੈਂ ਬ੍ਰਾਹਮਣੀ ਨੂੰ ਦੇ ਦਿੱਤਾ। ਉਹ ਬਹੁਤ ਖੁਸ਼ ਹੋਈ। ਜਦ ਸਵੇਰੇ ਬੇਗਮ ਨੇ ਦੇਖਿਆ ਕਿ ਤੰਬੂ ਵਿੱਚ ਚੋਰੀ ਹੋਈ ਹੈ, ਉਸਨੇ ਸਾਰਾ ਸਮਾਨ ਦੇਖਿਆ। ਬਾਕੀ ਸਭ ਪੂਰਾ ਸੀ, ਪਰ ਇੱਕ ਥੈਲੀ ਘੱਟ ਸੀ, 500 ਰੁਪਏ ਵਾਲੀ। ਇਹ ਖਬਰ ਉਸਨੇ ਜਹਾਂਗੀਰ ਨੂੰ ਦੇ ਦਿੱਤੀ ਤਾਂ ਉਸਨੇ ਲਾਗੇ ਸਾਰੇ ਪਿੰਡ ਇਕੱਠੇ ਕਰ ਲਏ ਕਿ ਜਲਦੀ ਤੋਂ ਜਲਦੀ ਸਾਨੂੰ ਚੋਰ ਪਕੜਾ ਦਿਓ, ਨਹੀਂ ਤਾਂ ਬਹੁਤ ਦੁਖੀ ਹੋਵੋਗੇ, ਮੈਂ ਤੁਹਾਨੂੰ ਬਹੁਤ ਸਜ਼ਾਵਾਂ ਦੇਵਾਂਗਾ। ਜਹਾਂਗੀਰ ਨੇ ਛੋਟੇ-ਮੋਟੇ ਚੋਰ ਸਾਰੇ ਪਕੜ ਲਏ। ਉਹਨਾਂ 'ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਜਿਹੜਾ ਸ਼ੱਕੀ ਨਜ਼ਰੀ ਪੈਂਦਾ, ਉਸ 'ਤੇ ਜ਼ੁਲਮ ਕਰਦੇ। ਸਰਹਾਲੀ ਦੇ ਪਿੰਡ ਵੀ ਜਹਾਂਗੀਰ ਕੋਲ ਗਏ। ਉਹਨਾਂ ਨੇ ਕਿਹਾ, ਇਸ ਕੰਮ ਵਿੱਚ ਤਾਂ ਬਿਧੀ ਚੰਦ ਹੀ ਤੁਹਾਡੀ ਸਹਾਇਤਾ ਕਰ ਸਕਦਾ ਹੈ। ਉਹ ਬਹੁਤ ਚਤਰ ਅਤੇ ਸਿਆਣਾ ਹੈ ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅਨੰਨ ਸੇਵਕ ਹੈ। ਜਦ ਮੈਨੂੰ ਇਹ ਸਾਰੀ ਗੱਲ ਪਤਾ ਲੱਗੀ ਤਾਂ ਮੈਂ ਸੋਚਿਆ ਕਿ ਮੇਰੇ ਕਰਕੇ ਬਹੁਤਿਆਂ ਨੂੰ ਦੁੱਖ ਮਿਲ ਰਿਹਾ ਹੈ। ਜੇ ਮੈਂ ਜਹਾਂਗੀਰ ਦੇ ਪੇਸ਼ ਹੋ ਜਾਵਾਂ ਤਾਂ ਸਾਰੇ ਛੁੱਟ ਜਾਣਗੇ। ਇਹ ਸੋਚ ਮੈਂ ਜਹਾਂਗੀਰ ਦੇ ਦਰਬਾਰ ਵਿੱਚ ਚਲਾ ਗਿਆ। ਮਨ ਵਿੱਚ ਕੋਈ ਡਰ ਨਹੀਂ ਸੀ, ਕੋਈ ਭੈ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਮੇਰੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮੇਰੇ ਨਾਲ ਹਨ। ਉਹ ਮੇਰੀ ਰੱਖਿਆ ਜ਼ਰੂਰ ਕਰਨਗੇ, ਕਿਉਂਕਿ ਜੇ ਮੈਂ ਕੋਈ ਪਾਪ ਕੀਤਾ ਹੁੰਦਾ ਤਦ ਮਹਾਰਾਜ ਮੇਰੀ ਰੱਖਿਆ ਨਾ ਕਰਦੇ। ਮੈਂ ਤਾਂ ਗਰੀਬ ਗਊ ਦੀ ਰੱਖਿਆ ਕੀਤੀ ਹੈ, ਇਸ ਕਰਕੇ ਮਹਾਰਾਜ ਦਾ ਹੁਕਮ ਮੰਨਿਆ ਹੈ ਅਤੇ ਪੰਚਮ ਪਾਤਸ਼ਾਹ ਮੇਰੀ ਸਹਾਇਤਾ ਜ਼ਰੂਰ ਕਰਨਗੇ। ਜਹਾਂਗੀਰ ਦੇ ਦਰਬਾਰ ਵਿੱਚ ਜਾ ਕੇ ਮੈਂ ਕਬੂਲ ਕਰ ਲਿਆ ਕਿ ਇਹ ਚੋਰੀ ਮੈਂ ਕੀਤੀ ਹੈ। ਜਹਾਂਗੀਰ ਨੇ ਹੈਰਾਨ ਹੋ ਕੇ ਪੁੱਛਿਆ, ਤੂੰ ਬਾਕੀ ਦਾ ਕੀਮਤੀ ਸਮਾਨ ਛੱਡ ਕੇ ਕੇਵਲ ਇੱਕ ਥੈਲੀ, ਜਿਸ ਵਿੱਚ ਸਿਰਫ 500 ਰੁਪਏ ਸਨ, ਕਿਉਂ ਚੋਰੀ ਕੀਤੇ? ਮੈਂ ਜਹਾਂਗੀਰ ਨੂੰ ਸਾਰੀ ਮਿੱਥਿਆ ਸੁਣਾ ਦਿੱਤੀ ਕਿ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਿੱਖ ਹਾਂ। ਗੁਰੂ ਸਾਹਿਬ ਨੇ ਕਿਹਾ ਹੈ ਕਿ ਮੇਰੀ ਇਹ ਕਾਰ ਉਪਕਾਰ ਜੋ ਖਾਤਰ ਚੋਰੀ ਕਰਨ ਦੀ ਡਿਊਟੀ ਲਗਾਈ ਹੈ। ਲੁੱਟਿਆ ਹੋਇਆ ਸਾਰਾ ਧਨ ਮੈਂ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਕੋਲ ਇੱਕ ਪੈਸਾ ਵੀ ਨਹੀਂ ਰੱਖਦਾ। ਸਾਰਾ ਪੈਸਾ ਪਰਉਪਕਾਰ 'ਤੇ ਲਗਾ ਦਿੰਦਾ ਹਾਂ। ਮੈਨੂੰ ਆਪ ਨੂੰ ਕੋਈ ਲਾਲਚ ਨਹੀਂ ਹੈ, ਜੋ ਕਰਦਾ ਹਾਂ ਪਰਉਪਕਾਰ ਦੀ ਖਾਤਰ ਕਰਦਾ ਹਾਂ। ਮੈਨੂੰ ਤੇ ਸਿਰਫ ਉਸ 500 ਰੁਪਏ ਦੀ ਲੋੜ ਸੀ ਜੋ ਉਸ ਗਰੀਬ ਪੰਡਤਾਣੀ ਨੂੰ ਉਸ ਦੀ ਕੁੜੀ ਦੇ ਵਿਆਹ ਲਈ ਦੇਣੇ ਸਨ। ਮੈਨੂੰ ਬਾਕੀ ਦੀ ਧਨ ਦੌਲਤ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ।
ਗੁਰੂ ਅਰਜਨ ਦੇਵ ਜੀ ਦਾ ਨਾਮ ਸੁਣ ਕੇ ਜਹਾਂਗੀਰ ਤੇ ਬਾਕੀ ਦਰਬਾਰੀਆਂ ਨੇ ਸੀਸ ਝੁਕ ਕੇ ਉਹਨਾਂ ਨੇ ਮੈਨੂੰ ਬਾ ਇੱਜ਼ਤ ਰਿਹਾ ਕਰ ਦਿੱਤਾ। ਜਦੋਂ ਇਹ ਗੱਲ ਗੁਰੂ ਸਾਹਿਬ ਨੂੰ ਆ ਕੇ ਸੁਣਾਈ ਤਾਂ ਗੁਰੂ ਸਾਹਿਬ ਨੇ ਕਿਹਾ, ਤੇਰੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਹਨ, ਇਸੇ ਤਰ੍ਹਾਂ ਲੋੜਵੰਦਾਂ ਦੀ ਸਹਾਇਤਾ ਕਰਦੇ ਰਹੋ। ਮਹਾਰਾਜ ਜੀ ਨੇ ਭਾਈ ਬਿਧੀ ਚੰਦ ਨੂੰ ਚੋਰੀ ਕਰਨ ਤੋਂ ਨਹੀਂ ਵਰਜਿਆ, ਬਲਕਿ ਇਹ ਕਿਹਾ ਕਿ ਚੋਰੀ ਦਾ ਜੋ ਧਨ ਹੈ ਉਹ ਆਪਣੇ ਕੋਲ ਨਹੀਂ ਰੱਖਣਾ, ਬਲਕਿ ਗਰੀਬ ਗੁਰਬੇ ਵਿੱਚ ਵੰਡ ਦੇਣਾ, ਕਿਉਂਕਿ ਕਦੇ ਵੀ ਚੋਰੀ ਗਰੀਬ ਘਰ ਨਹੀਂ ਕਰਨੀ, ਹਮੇਸ਼ਾ ਹੀ ਧਨਾਢ ਲੋਕਾਂ ਦੇ ਕਰਨੀ ਹੈ ਅਤੇ ਉੱਥੋਂ ਚੋਰੀ ਕਰਕੇ ਗਰੀਬ ਲੋਕਾਂ ਦੇ ਵਿੱਚ ਵੰਡ ਦੇਣੀ ਹੈ। ਮਹਾਰਾਜ ਜੀ ਦੇ ਇਹ ਬਚਨ ਬਾਬਾ ਬਿਧੀ ਚੰਦ ਨੇ ਅਖੀਰ ਤੱਕ ਨਿਭਾਏ।